ਸੰਗਤ ਬੇਦੀਆਂ ਦੇ ਸਾਹਿਬਜ਼ਾਦੇ ਆਏ, ਭੱਲਿਆਂ ਦੇ ਸਾਹਿਬਜ਼ਾਦੇ ਆਏ, ਤਰੇਲ ਸਾਹਿਬ ਆਏ, ਸੋਢੀ ਲਾਹੌਰ ਤੋਂ ਆਏ, ਮਹੂ ਪਿੰਡ ਤੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸਹੁਰਾ ਪਰਿਵਾਰ, ਉਹ ਮਹੂ ਪਿੰਡ ਤੋਂ ਆਏ, ਕਿੱਥੋਂ ਕਿੱਥੋਂ ਚੱਲ ਕੇ ਸਿੱਖ ਆਏ ਤੇ ਸਾਧ ਸੰਗਤ ਜਥਾ ਇਹਨਾਂ ਸ਼ਬਦਾਂ ਰਾਹੀਂ।
ਆਪਣੇ ਤੇ ਲਾਇਆ ਗੁਰਾਂ ਦੇ ਵਾਰ।
ਬੇਦੀ ਭੱਲੇ ਤਰੇਲ ਕਈ ਤੇ ਥਾਵੇਂ ਪਈ। ਓ ਬਾਬਾ ਬੁੱਢਾ ਬਿਧੀ, ਬਾਬਾ ਬੁੱਢਾ ਬਿਧੀ ਚੰਦ ਪੁਰ ਦਾ ਜੈ ਵਿਦਵਾਨ।
ਜਥੇਦਾਰ ਰਣਜੀਤ ਸਿੰਘ ਜੀ ਗੌਹਰ ਸਾਹਿਬ ਉਚੇਚੇ ਤੌਰ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾਉਣ ਵਾਸਤੇ ਪਹੁੰਚੇ ਨੇ। ਸਤਿਗੁਰੂ ਕਿਰਪਾ ਕਰਨ ਤੇ ਯਾਤਰਾ ਸਫਲ। ਗੁਰੂ ਕੀ ਸੰਗਤ ਵੱਲੋਂ ਬਹੁਤ ਸਾਰਾ ਮਾਣ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮੁਬਾਰਕ ਚਰਨਾਂ ਅੰਦਰ ਜੁੜ ਕੇ ਆਪਣਾ ਇਤਿਹਾਸ ਸਰਵਣ ਕਰ ਰਹੇ ਹੋ। ਉੱਥੇ ਗੁਰੂ ਕੀ ਸੰਗਤ ਵੱਲੋਂ ਗੁਰੂ ਕੇ
ਨਹੀਂ ਕਰ ਸਕਦੇ। ਜਿੰਨੀ ਜਲਦੀ ਇਹਨਾਂ ਤੋਂ ਤਖਤ ਖਾਲੀ ਕਰਵਾਇਆ ਜਾਏ ਪਟਨਾ ਸਾਹਿਬ, ਓਨਾ ਹੀ ਕੌਮ ਦਾ ਭਲਾ ਹੋਵੇਗਾ।
ਸਿੰਘ ਸਾਹਿਬ, ਇੱਕ ਵਿਵਾਦ ਬਹੁਤ ਜ਼ਿਆਦਾ ਹੋ ਰਿਹਾ। ਅਕਾਲ ਤਖਤ ਸਾਹਿਬ ਦੇ ਵੱਲੋਂ ਚੀਫ ਖਾਲਸਾ ਦੀਵਾਨ ਕਮੇਟੀ ਨੂੰ ਤਲਬ ਕੀਤਾ ਗਿਆ, ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਜੇ ਸ੍ਰੀ ਅਕਾਲ ਤਖਤ ਸਾਹਿਬ ਨੇ ਚੀਫ ਖਾਲਸਾ ਦੀਵਾਨ ਦੀ ਕਮੇਟੀ ਨੂੰ ਤਲਬ ਕੀਤਾ ਹੈ ਤੇ ਉਹਨਾਂ ਨੂੰ ਨਿਰਮਾਣਤਾ ਸਹਿਤ, ਪ੍ਰੇਮ ਸਹਿਤ, ਸਤਿਕਾਰ ਸਹਿਤ ਅਕਾਲ ਤਖਤ ਸਾਹਿਬ ਪੇਸ਼ ਹੋਣਾ ਚਾਹੀਦਾ। ਔਰ ਜੋ ਅਕਾਲ ਤਖਤ ਸਾਹਿਬ ਨੇ ਕਿਸੇ ਨੂੰ ਗੁਰਮਤਿ ਦੇ ਖਿਲਾਫ ਤਾਂ ਭੇਜਣਾ ਨਹੀਂ ਹੈ ਕਿ ਕੋਈ ਗੁਰਮਤਿ ਦੇ ਖਿਲਾਫ ਜਾਵੇ, ਐਸਾ ਤੇ ਅਕਾਲ ਤਖਤ ਸਾਹਿਬ ਨੇ ਆਖਣਾ ਨਹੀਂ। ਇਹ ਖੁਸ਼ਕਿਸਮਤੀ ਹੈ ਕਿ ਦਲੇਰੀ ਨਾਲ ਫੈਸਲੇ ਲੈਣ ਵਾਲੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਔਰ ਜਥੇਦਾਰ ਬਾਬਾ ਟੇਕ ਸਿੰਘ ਜੀ ਦਮਦਮਾ ਸਾਹਿਬ, ਉਹ ਹਿੰਮਤ ਨਾਲ, ਦਲੇਰੀ ਨਾਲ ਤੇ ਸਹੀ ਫੈਸਲੇ ਲੈ ਰਹੇ ਨੇ।
ਪਰ ਸਿੰਘ ਸਾਹਿਬ, ਲੱਗਦਾ ਕਿ 450 ਤੋਂ ਉੱਪਰ ਮੈਂਬਰ ਉੱਥੇ ਹੈਗਾ, ਕਈ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਉਹ ਵੀ ਮੈਂਬਰ ਵਿੱਚ ਹੈ।
ਮੈਂ ਕਿਹਾ ਜੀ ਭਾਵੇਂ 4000 ਮੈਂਬਰ ਹੋਵੇ, ਮੁਬਾਰਕ ਹੈ, ਜਿੰਨੇ ਵੱਧ ਹੋਣ, ਵੱਡੀ ਸੰਸਥਾ ਹੋਵੇ, ਉਨੀ ਚੰਗੀ ਗੱਲ ਹੈ, ਪਰ ਸਾਰੇ ਅੰਮ੍ਰਿਤਧਾਰੀ ਹੋਣ, ਉਹਨਾਂ ਨੂੰ ਅੰਮ੍ਰਿਤ ਛਕਣਾ ਲਾਜ਼ਮੀ ਹੈ। ਪੰਥ ਦੀ ਸੰਸਥਾ ਹੈ ਨਾ। ਜੇ ਐਸਾ ਕੋਈ ਹੈ ਜਿਹਨੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤਪਾਨ ਕਰ ਲੈ। ਜੇ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਤਲਬ ਕੀਤਾ ਹੈ ਤਾਂ ਉਹਨਾਂ ਨੂੰ ਬੜੇ ਪ੍ਰੇਮ ਨਾਲ ਸਤਿਕਾਰ ਸਹਿਤ ਤਲਬ ਇੱਥੇ ਆ ਕੇ ਤੇ ਮਹਾਰਾਜ ਦੀ ਹਾਜ਼ਰੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ ਵੀ ਅਸੀਂ ਅੰਮ੍ਰਿਤਧਾਰੀ ਹਾਂ ਤੇ ਸਾਨੂੰ ਐਵੇਂ ਆਖਿਆ ਗਿਆ।
ਸਿੰਘ ਸਾਹਿਬ, ਕੁਲਦੀਪ ਸਿੰਘ ਗੜਗੱਜ ਜੋ ਕਾਰਜਕਾਰੀ ਜਥੇਦਾਰ ਨੇ, ਉਹਨਾਂ ਨੂੰ ਪ੍ਰਵਾਨਗੀ ਜਿਹੜੀ ਨਹੀਂ ਮਿਲਦੀ ਹੈ ਕਿਉਂਕਿ ਧੁੰਮਾ ਸਾਹਿਬ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ, ਇਸ ਚੀਜ਼ ਨੂੰ ਕਿੱਦਾਂ ਦੇਖੋ?
ਦੇਖੋ ਜੀ, ਮੈਂ ਤਾਂ
ਵਧੀਆ ਕੰਮ ਕਰਦੇ ਪਏ ਨੇ
ਚਲੋ ਇਹ ਕੁਝ ਨਾ ਕੁਝ ਚੱਲਦਾ ਹੀ ਰਹਿੰਦਾ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਪਰ ਜਿਹੜੇ ਵਿਰੋਧ ਕਰਨ ਵਾਲੇ ਨੇ ਉਹਨਾਂ ਨੂੰ ਸੋਚਣਾ ਚਾਹੀਦਾ ਇਹ ਵਿਅਕਤੀ ਦਾ ਵਿਰੋਧ ਨਹੀਂ ਹੈ, ਸ੍ਰੀ ਅਕਾਲ ਤਖਤ ਸਾਹਿਬ ਦਾ ਵਿਰੋਧ ਹੈ।
ਜੀ।
ਇਹ ਵਿਰੋਧ ਜਿਹੜਾ ਹੈਗਾ ਇਹ ਅੱਗੇ ਜਾ ਕੇ ਤੇ ਮਸਤਕ ਕਲੰਕਿਤ ਕਰੇਗਾ। ਇਸ ਲਈ ਪੰਥ ਦੀਆਂ ਸੰਸਥਾਵਾਂ ਨੇ, ਸਾਰੇ ਪੰਥਕ ਨੇ ਆ ਕੇ ਇਕੱਠੇ ਹੋਣ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੂੰ ਰਾਈਟ ਹੈ, ਉਹਨਾਂ ਨੂੰ ਇਹ ਹੱਕ ਪਹੁੰਚਦਾ ਕਿ ਉਹ ਜਥੇਦਾਰ ਨੂੰ ਲਾ ਵੀ ਸਕਦੇ ਨੇ, ਜਥੇਦਾਰ ਸਾਹਿਬਾਨ ਨੂੰ ਹਟਾ ਵੀ ਸਕਦੇ ਨੇ। ਅੱਜ ਤੱਕ ਇਸ ਤਰ੍ਹਾਂ ਹੀ ਹੋਇਆ। ਪਰ ਜਿਹੜੇ ਕਿਸੇ ਵਿਅਕਤੀ ਨਾਲ ਜੁੜੇ ਨੇ ਜਾਂ ਕਿਸੇ ਖਾਸ ਪਾਰਟੀ ਨਾਲ ਜੁੜੇ ਨੇ ਜਾਂ ਖਾਸ ਸਵਾਰਥ ਨਾਲ ਜੁੜੇ ਨੇ, ਉਹਨਾਂ ਦਾ ਜਦ ਸਵਾਰਥ ਸਿੱਧ ਨਹੀਂ ਹੁੰਦਾ ਤਾਂ ਉਹਨਾਂ ਵਿਰੋਧ ਕਰਨਾ ਹੀ ਹੁੰਦਾ। ਉਹ ਭਾਵੇਂ ਕੋਈ ਹੋਵੇ, ਮੈਂ ਹੋਵਾਂ, ਤੁਸੀਂ ਹੋਵੋ, ਭਾਵੇਂ ਕੋਈ ਵੀ ਹੋਵੇ।
ਸਿੰਘ ਸਾਹਿਬ, ਲੱਗਦਾ ਕਿ ਇੱਦਾਂ ਜਦੋਂ ਵਿਰੋਧ ਕੀਤਾ ਜਾ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕੌਮ ਦੇ ਵਿੱਚ ਕੀ ਮੈਸੇਜ ਹੈ ਬਾਬਾ ਜੀ?
ਨਹੀਂ, ਕੌਮ ਦੇ ਵਿੱਚ ਜਿਹੜੇ ਸਿੱਖ ਨੇ ਉਹ ਗੁਰੂ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਨਹੀਂ ਕੋਈ ਇੰਨਾ ਫਰਕ ਪੈਂਦਾ।
ਜੀ।
ਉਹ ਸੱਤੀ ਲੋਕ ਬੋਲਣ ਵਾਲੇ ਪਹਿਲਾਂ ਵੀ ਆਏ ਨੇ, ਕਦੋਂ ਨਹੀਂ ਬੋਲੇ ਤੁਸੀਂ ਦੱਸੋ? ਅਕਾਲੀ ਫੂਲਾ ਸਿੰਘ ਵੇਲੇ ਵੀ ਵਿਰੋਧ ਕਰਨ ਵਾਲੇ ਵੀ ਸਨ ਤੇ ਮਹਾਰਾਜਾ ਰਣਜੀਤ ਸਿੰਘ ਨੇ ਆ ਕੇ ਤੇ ਕੋਰੜੇ ਖਾਣ ਦੀ ਸਜ਼ਾ ਵੀ ਪ੍ਰਵਾਨ ਕੀਤੀ ਸੀ।
ਸਿੰਘ ਸਾਹਿਬ, ਦਸਵਾਂ ਸਵਾਲ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜੋ ਵਿਵਾਦ ਚੱਲਦਾ ਪਿਆ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ ਜਿਹੜਾ ਕਤਲ ਕੀਤਾ ਗਿਆ, ਇਸ ਕੋਈ ਥੱਲੇ ਕਰਦੇ ਕੁਝ ਨਹੀਂ?
ਦੇਖੋ ਜੀ, ਅਸੀਂ ਕਿਸੇ ਦੇ ਕਤਲ ਨੂੰ ਸਹੀ ਨਹੀਂ ਠਹਿਰਾ ਸਕਦੇ,
ਜੀ।
ਭਾਵੇਂ ਕੋਈ ਹੋਵੇ। ਜੇ ਕਿਸੇ ਦਾ ਕਤਲ ਕਰਦਾ ਔਰ ਖਾਸ ਕਰਕੇ ਕਿਸੇ ਬੀਬੀ ਦਾ ਕਤਲ ਕਰਦਾ ਤਾਂ ਉਹਦੀ ਕੋਈ ਸਲਾਹ ਨਹੀਂ ਕੀਤੀ ਜਾ ਸਕਦੀ ਵੀ ਉਹਨੇ ਬੜਾ ਚੰਗਾ ਕੀਤਾ ਜੀ, ਗਲਤ ਹੈ। ਅਸੀਂ ਕਿਸੇ ਦੇ ਕਤਲ ਦੀ ਸਾਦੀ ਨਹੀਂ ਭਰਦੇ, ਨਾ ਕਿਸੇ ਦੇ ਕਤਲ ਕਰਨ ਨੂੰ ਚੰਗਾ ਕਹਿੰਦੇ ਹਾਂ। ਜੇ ਤੁਹਾਡੇ 'ਚ ਸਮਰੱਥਾ ਹੈ ਤਾਂ ਇੰਨੇ ਪਿੰਡਾਂ ਜਾ ਕੇ ਦੇਖੋ ਕਿੰਨੀ ਕਨਵਰਜਨ ਚੱਲ ਰਹੀ ਹੈ, ਉੱਥੇ ਜਾ ਕੇ ਕਿਉਂ ਨਹੀਂ ਪ੍ਰਚਾਰ ਕੀਤਾ ਜਾ ਰਿਹਾ? ਜੇ ਤੁਹਾਡੇ ਸਮਰੱਥਾ ਹੈ ਤਾਂ ਉਹਨੂੰ ਬਾਣੀ ਮਹਾਰਾਜ ਨੇ ਬਖਸ਼ੀ ਹੋਈ, ਬਾਣੀ ਨਾਲ ਪ੍ਰਚਾਰ ਕਰੋ, ਤੁਸੀਂ ਸਹੀ ਰਸਤਾ ਦਿਖਾਓ।
ਚਿਰਾਗ ਨੇ ਰਸਤਾ ਦਿਖਾਉਣਾ ਹੁੰਦਾ, ਰਸਤੇ ਤੇ ਚੱਲਣਾ ਰਾਹਗੀਰਾਂ ਦਾ ਕੰਮ ਹੁੰਦਾ। ਇਸ ਲਈ ਸਾਰੀ ਦੁਨੀਆ 'ਚ ਤੁਹਾਨੂੰ ਕੁਝ ਨਾ ਕੁਝ ਲੋਕ ਮਿਲ ਜਾਣਗੇ। ਅਸੀਂ ਨਹੀਂ ਕਹਿੰਦੇ ਵੀ ਕੋਈ ਕਿਸੇ ਤਰ੍ਹਾਂ ਦਾ ਨੰਗੇਜ਼ ਦਿਖਾਵੇ ਜਾਂ ਚੰਗੀ ਗੱਲ ਹੈ, ਅਸੀਂ ਉਸ ਨੂੰ ਵੀ ਅਸੀਂ ਨਹੀਂ ਸਲਾਹੁੰਦੇ, ਪਰ ਬਿਨਾਂ ਕਾਰਨ ਕਿਸੇ ਦਾ ਕਤਲ ਕਰ ਦੇਣਾ ਇਹ ਕੋਈ ਇਨਸਾਨੀ ਗੱਲ ਨਹੀਂ ਹੈਗੀ।
ਤਖਤਾਂ ਦੇ ਜਥੇਦਾਰਾਂ ਦੇ ਸੁਣਾਏ ਗਏ ਹੁਕਮਾਂ ਨੂੰ ਕਾਫੀ ਸਿਆਸਤ ਕੀਤੀ ਜਾਂਦੀ ਹੈ, ਕਿਵੇਂ ਦੇਖਦੇ ਹੋ?
ਨਹੀਂ, ਉਹ ਸਾਡਾ ਮੰਦਭਾਗ ਹੈ, ਅਗਰ ਐਸਾ ਹੁੰਦਾ ਤਾਂ ਉਹ ਨਹੀਂ ਹੋਣਾ ਚਾਹੀਦਾ। ਤਖਤ ਸਾਹਿਬਾਨ ਕੋਈ ਇੱਕ, ਤੁਸੀਂ ਸਾਰੇ ਸਿਆਣੇ ਸੱਜਣ ਖੜੇ ਹੋ, ਨਾਮਾ ਨਿਗਾਰ ਸਾਰੇ, ਦੁਨੀਆ ਕੋਲ ਸ੍ਰੀ ਅਕਾਲ ਤਖਤ ਸਾਹਿਬ ਵਰਗੀ ਸੰਸਥਾ ਨਹੀਂ ਹੈ। ਦੁਨੀਆ ਦੇ ਸਾਰੇ ਮਤ ਸਤਿਕਾਰਯੋਗ ਨੇ, ਪਰ ਕਿਸੇ ਕੋਲ ਅਕਾਲ ਪੁਰਖ ਦਾ ਤਖਤ ਨਹੀਂ ਹੈ, ਉਹ ਖਾਲਸਾ ਪੰਥ ਕੋਲ। ਤੇ ਜੇ ਅਸੀਂ ਉਸ ਦਾ ਵਿਰੋਧ ਕਰ ਰਹੇ ਹਾਂ ਤੇ ਖਾਲਸਾ ਪੰਥ ਦਾ ਵਿਰੋਧ ਕਰ ਰਹੇ ਹਾਂ। ਇਸ ਲਈ ਇਹ ਗੱਲ ਜਿਹੜੀ ਹੈ ਉਹ ਸ਼ੋਭਨੀਕ ਨਹੀਂ ਹੈ। ਸਾਰਾ ਪੰਥ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਜੇ ਕਿਤੇ ਵਿਰੋਧ ਨਾ ਕਰਦੇ ਹੁੰਦੇ ਤੇ ਅੱਜ ਗੱਲ ਹੋਰ ਹੋਣੀ ਸੀ। ਇਸ ਕਰਕੇ ਅਸੀਂ ਦੋਸ਼ ਤਾਂ ਦੇ ਦਿੰਦੇ ਹਾਂ ਵੀ ਕਦੇ ਕਿਸੇ ਪਾਰਟੀ ਨੂੰ ਦੇ ਦਿਓ, ਕਦੇ ਕਿਸੇ ਸਰਕਾਰ ਨੂੰ ਦੇ ਦਿਓ, ਕਦੇ ਕਿਸੇ ਸੰਸਥਾ ਨੂੰ ਦੇ ਦਿਓ, ਕਦੇ ਕਿਸੇ ਵਿਅਕਤੀ ਨੂੰ ਦੇ ਦਿਓ, ਪਰ ਦੋਸ਼ ਸਾਡਾ ਆਪਣਾ ਹੁੰਦਾ। ਸਾਨੂੰ ਖੁਦ ਸੋਚਣਾ ਚਾਹੀਦਾ ਅਸੀਂ ਕਿਉਂ ਸ੍ਰੀ ਅਕਾਲ ਤਖਤ ਸਾਹਿਬ ਦਾ ਵਿਰੋਧ ਕਰੀਏ। ਜਿੱਥੇ ਅੱਜ ਸਾਡਾ ਸਿਰ ਝੁਕਦਾ ਹੈ, ਸਾਨੂੰ ਸਹਿਯੋਗ ਕਰਨਾ ਚਾਹੀਦਾ, ਵਿਰੋਧ ਕਰਨ ਦਾ ਕੋਈ ਮਤਲਬ ਨਹੀਂ। ਬਾਕੀ ਤੁਸੀਂ ਦੇਖਿਆ ਵੀ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆ ਕੇ ਗਲ 'ਚ ਪੱਲਾ ਪਾ ਕੇ ਨਿਮਾਣੇ ਸਿੱਖ ਵਾਂਗੂ ਪੇਸ਼ ਹੋਏ, ਦਰਵਾਜ਼ੇ ਤੇ ਸੇਵਾਦਾਰ ਦਾ ਬਾਣਾ ਪਾ ਕੇ ਉਹਨਾਂ ਨੇ ਸੇਵਾ ਨਿਭਾਈ। ਉਹਦੇ ਬਾਅਦ ਵੀ ਜਿਹੜੇ ਗੱਲਾਂ ਕਰੀ ਜਾਂਦੇ ਨੇ, ਮੈਨੂੰ ਸਮਝ ਤੋਂ ਬਾਹਰ ਹੀ। ਹੋਰ ਕੀ ਕਰਨਾ ਮਤਲਬ? ਜੇ ਗੋਲੀ ਚੱਲ ਗਈ ਸੀ, ਗੁਰੂ ਨੇ ਉਹਨਾਂ ਦੀ ਰਾਖੀ ਕਰ ਲਈ, ਬਚਾ ਲਿਆ, ਹੁਣ ਇਸ ਤੋਂ ਅੱਗੇ ਕੀ ਕਰਨਾ? ਇਸ ਕਰਕੇ ਇਹ ਗੱਲਾਂ ਜਿਹੜੀਆਂ ਨੇ ਬਚਕਾਨੀਆਂ ਨੇ ਔਰ ਹਾਸੋਹੀਣੀਆਂ ਨੇ। ਮੈਂ ਇੱਕ ਆਮ ਵਿਅਕਤੀ ਹਾਂ ਤੇ ਮੇਰੀ ਬੁੱਧ ਜ਼ਿਆਦਾ ਸ਼ਾਇਦ ਨਾ ਹੋਵੇ, ਪਰ ਮੈਨੂੰ ਇੰਨਾ ਪਤਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਅੜਨ ਵਾਲਾ ਸੁਖੀ ਜੀਵਨ ਨਹੀਂ ਜੀ ਸਕਦਾ। ਭਾਵੇਂ ਉਹ ਗਿਆਨੀ ਦਿਆਲ ਸਿੰਘ ਸਨ, ਦੇਸ਼ ਦੇ ਰਾਸ਼ਟਰਪਤੀ ਸਨ, ਭਾਵੇਂ ਉਹ ਭਾਈ ਬੂਟਾ ਸਿੰਘ ਸਨ, ਦੇਸ਼ ਦੇ ਗ੍ਰਹਿ ਮੰਤਰੀ ਸਨ, ਸਰਦਾਰ ਸੁਰਜੀਤ ਸਿੰਘ ਬਰਨਾਲਾ ਸਨ, ਸਟੇਟ ਦੇ ਮੁੱਖ ਮੰਤਰੀ ਸਨ, ਸਾਰਿਆਂ ਨੇ, ਬਾਬਾ ਸੰਤਾ ਸਿੰਘ ਜੀ ਸਨ, ਨਿਹੰਗ ਸਿੰਘ, ਸਾਰਿਆਂ ਨੇ, ਹੋਰ ਬਹੁਤ ਸਾਰੇ ਨੇ, ਸਮੇਂ ਸਮੇਂ ਆ ਕੇ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਨਤਮਸਤਕ ਹੋ ਕੇ ਪ੍ਰਵਾਨ ਕੀਤਾ ਤੇ ਪ੍ਰਵਾਨ ਕਰਨ ਵਿੱਚ ਹੀ ਸਾਡੀ ਪ੍ਰਵਾਨਗੀ ਹੈ।
ਠੀਕ ਹੈ।
ਧੰਨਵਾਦ।